ਉੱਥੇ ਉਹਨਾਂ ਨੇ ਇੱਕ ਧਾਰਨਾ ਰੂਪ 'ਚ ਸ਼ਬਦ ਬੋਲਿਆ, ਆ ਦੇਖ ਲਾ ਵਜੀਦਿਆ, ਆ ਕੇ ਪੰਥ ਦੀਆਂ ਗੂੰਜਾਂ ਪੈਂਦੀਆਂ, ਵੀ ਤੂੰ ਇਸ ਪੰਥ ਨੂੰ ਮਿਟਾਉਣ ਦੀ ਕੋਸ਼ਿਸ਼ ਕਰੀ ਸੀ ਨਾ, ਕਰਦੇ ਸੀ ਕੋਸ਼ਿਸ਼ 22 ਧਾਰ ਦੇ ਰਾਜੇ, ਵਜੀਦੇ ਦੀਆਂ ਫੌਜਾਂ, ਔਰੰਗਜ਼ੇਬ, ਸਾਰੇ ਇਸ ਸੱਚ ਨੂੰ ਮਿਟਾਉਣ ਤੇ ਸੀ ਨਾ। ਸੱਚ ਕਿਤੇ ਮਿਟਦਾ? ਕੁਝ ਸਮਾਂ ਲੁਕੋਇਆ ਜਾ ਸਕਦਾ। ਅੱਜ ਜੇ ਅਸੀਂ ਆਜ਼ਾਦੀ ਮਾਣ ਰਹੇ ਹਾਂ, ਸਾਡੇ ਸਿਰ ਤੇ ਦਸਤਾਰਾਂ ਨੇ, ਸਾਡੇ ਬੱਚੇ ਸਿੱਖੀ ਸਰੂਪ ਵਾਲੇ ਨੇ, ਤਾਂ ਇਹ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਕੁਰਬਾਨੀ ਕਾਰਨ ਹੈ। ਜੇ ਉਹਦੇ ਵਜੀਦਾ ਉਹਨਾਂ ਨੂੰ ਡੁਲਾ ਜਾਂਦਾ ਜਾਂ ਉਹ ਡੋਲ ਜਾਂਦੇ, ਤਾਂ ਅੱਜ ਸਾਡੇ ਕੋਲੇ ਸਰਦਾਰੀਆਂ ਨਹੀਂ ਸੀ ਹੋਣੀਆਂ, ਨਾ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੋਣੀ ਸੀ। ਇਹ ਸੱਚ ਹੈ ਜੀ। ਉਹਨਾਂ ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਸ਼ਹੀਦੀ ਦੇ ਕਾਰਨ ਸਾਨੂੰ ਸਭ ਕੁਝ ਪ੍ਰਾਪਤ ਆ। ਸਾਡੇ ਕੋਲੇ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਿੱਖੀ ਸਰੂਪ, ਅਸੀਂ ਆਪਦੇ ਧੀਆਂ ਪੁੱਤਰਾਂ ਦੇ ਆਨੰਦ ਕਾਰਜ ਕਰ ਸਕਦੇ ਹਾਂ। ਇਹ ਉਹਨਾਂ ਦੀ ਬਦੌਲਤ ਹੈ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਇਤਿਹਾਸ ਨੇ 5 ਤੇ 7 ਸਾਲ ਉਮਰ ਵੀ ਦੱਸਿਆ ਤੇ 7 ਤੇ 9 ਸਾਲ ਉਮਰ ਵੀ ਦੱਸਿਆ। ਚਲੋ ਚਾਹੇ 5 ਤੋਂ 7 ਆ, ਚਾਹੇ 7 ਤੋਂ 9 ਆ, ਹੈ ਤਾਂ ਉਮਰਾਂ ਤਾਂ ਛੋਟੀਆਂ ਹੀ ਆ ਨਾ, ਪਰ ਜਦੋਂ ਵੀ ਯਾਦ ਕਰਾਂਗੇ ਸਾਨੂੰ ਉਹ 5 ਤੇ 7 ਸਾਲ ਦੇ ਮਹਿਸੂਸ ਹੁੰਦੇ ਨੇ। ਬਾਬਿਆਂ ਵਾਲੀ ਕਰਨੀ ਕਰਕੇ ਗਏ ਨੇ। ਸੋ ਮਹਾਰਾਜ ਨੇ ਅੱਗੇ ਦੱਸਿਆ, ਪੇਖਨ ਸੁਣਨ ਸੁਨਾਵਨੋ ਮਨ ਮਹਿ ਦ੍ਰਿੜੀਏ ਸਾਚ। ਸੱਚ ਨਾਲ ਜੁੜ ਜਾ ਸੱਜਣਾ। ਆਪਾਂ ਨੂੰ ਪੂਰਨੇ ਪਾ ਕੇ ਗਏ ਨੇ 5 ਸਾਲ ਦੇ ਤੇ 7 ਸਾਲ ਦੇ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਸੱਚ ਨਾਲ ਜੁੜੇ ਰਹੀਏ। ਜ਼ਿੰਦਗੀ ਜਾਂਦੀ ਆ ਤਾਂ ਜਾਏ, ਪਰ ਸੱਚ ਨਹੀਂ ਮਿਟਦਾ। ਸਰੀਰ ਨੇ ਤਾਂ ਮਿਟ ਹੀ ਜਾਣਾ ਇੱਕ ਦਿਨ, ਥੋੜ੍ਹੇ ਦਿਨਾਂ 'ਚ ਹੀ। ਅੱਗੇ ਮਹਾਰਾਜ ਨੇ ਦੱਸਿਆ, ਪੂਰ ਰਹਿਓ ਸਰਬਤਰ ਮੈਂ, ਪੂਰਨ ਰਹਿਓ ਸਰਬਤਰ ਮੈਂ, ਨਾਨਕ ਹਰ ਰੰਗ ਰਾਚ। ਪੂਰ ਰਹੋ, ਪੂਰੇ ਦਾ ਮਤਲਬ ਪੂਰੇ ਪੂਰੇ ਰਹੋ। ਸਰਬਤਰ ਮੈਂ, ਪ੍ਰਭੂ ਪ੍ਰਮਾਤਮਾ ਸਾਰਿਆਂ ਦੇ ਵਿੱਚ ਪੂਰਾ ਪੂਰਾ ਹੈ, ਕਿਸੇ 'ਚ ਘੱਟ ਨਾ ਵੱਧ। ਨਾਨਕ ਹਰ ਰੰਗ ਰਾਚ। ਗੁਰੂ ਮਹਾਰਾਜ ਕਹਿੰਦੇ ਉਸ ਪ੍ਰਭੂ ਪ੍ਰਮਾਤਮਾ ਦੇ ਰੰਗ ਦੇ ਵਿੱਚ ਰਚ ਮਿਚ ਜਾ ਭਾਈ। ਪੌੜੀ। ਹਰ ਏਕ ਨਿਰੰਜਨ ਗਾਈਏ, ਹਰ ਏਕ ਨਿਰੰਜਨ ਗਾਈਏ, ਸਭ ਅੰਤਰ ਸੋਈ। ਉਹ ਇੱਕੋ ਨਿਰੰਜਨ ਪ੍ਰਭੂ ਪ੍ਰਮਾਤਮਾ ਦੇ ਗੁਣ ਗਾਉਣੇ ਚਾਹੀਦੇ ਨੇ, ਜਿਹੜਾ ਸਾਰਿਆਂ ਅੰਦਰ ਵਸਦਾ, ਜਿਹਦੀ ਜੋਤ ਸਾਰਿਆਂ ਦੇ ਵਿੱਚ ਆ, ਕੀੜੀ ਤੋਂ ਲਾ ਕੇ ਹਾਥੀ ਤੱਕ, ਵੱਡੇ ਤੋਂ ਵੱਡੇ ਜੀਵ ਵਿੱਚ ਤੇ ਛੋਟੇ ਤੋਂ ਛੋਟੇ ਜੀਵ ਵਿੱਚ।
ਉਹਨੂੰ ਗਾਉਣਾ ਕਰ ਆ, ਬਾਕੀ ਛੱਡ ਦੇ ਗੁਣ ਗਾਣੇ, ਗੁਣ ਗਣਾਉਣਾ ਛੱਡ ਦੇ। ਬੀਬੀਆਂ ਗੁਣ ਗੁਣ ਜੇ ਗਣਾਉਂਦੀਆਂ ਹੁੰਦੀਆਂ, ਗੁਣ ਗਣਾਉਂਦੀਆਂ ਹੁੰਦੀਆਂ, ਮੈਂ ਦੇਖਦਾ ਹੁੰਦਾ, ਸਾਡੇ ਘਰ ਵਿੱਚ ਵੀ ਹੈ, ਪਤਾ ਨਹੀਂ ਕੀ ਗੁਣ ਗਣਾਉਂਦੀਆਂ। ਕਈ ਭਾਈ ਵੀ ਗੁਣ ਗਣਾਉਂਦੇ ਨੇ, ਠੀਕ ਆ, ਚੰਗਾ ਗੁਣ ਗਾਉਣ, ਕੋਈ ਧਾਰਨਾ ਪੜ੍ਹ ਲਾ, ਕੋਈ ਸ਼ਹੀਦੀ ਗੀਤ ਗਾ ਲਾ, ਗੁਰਬਾਣੀ ਗਾ ਲਾ, ਕੋਈ ਨਾ, ਚੰਗੀ ਗੱਲ ਆ, ਗੁਣ ਗਣਾਉਂਦਾ ਰਹੇ। ਮਹਾਰਾਜ ਕਹਿੰਦੇ ਆ, ਲਿਖਿਆ, ਪੂਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ। ਪੌੜੀ ਵਾਲੇ ਸ਼ਬਦ 'ਚ ਮਹਾਰਾਜ ਨੇ ਦੱਸਿਆ, ਹਰ ਏਕ ਨਿਰੰਜਨ ਗਾਈਏ ਸਭ ਅੰਤਰ ਸੋਈ। ਜਿਹੜਾ ਸਾਰਿਆਂ ਦੇ ਅੰਦਰ ਵਸਦਾ ਉਸ ਦੇ ਗੁਣ ਗਾ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਉਹ ਕਰਨ ਕਰਾਉਣ ਵਾਲਾ ਪ੍ਰਭੂ ਪਰਮਾਤਮਾ ਸਮਰੱਥ ਹੈ, ਜੋ ਕੁਛ ਕਰਦਾ ਉਹੀ ਹੁੰਦਾ ਹੈ, ਪਰ ਸਾਨੂੰ ਉਹਦਾ ਕੀਤਾ ਵੀ ਨਹੀਂ ਚੰਗਾ ਲੱਗਦਾ। ਕੱਲ੍ਹ ਬਾਰਸ ਪੈਂਦੀ ਸੀ, ਬਾਹਲਿਆਂ ਨੂੰ ਤਕਲੀਫ ਹੋ ਗਈ ਹੋਣੀ ਆ ਬਾਰਸ ਦੀ ਕੱਲ੍ਹ। ਪਹਿਲਾਂ ਕਹਿੰਦੇ ਸੀ ਪੈਂਦਾ ਨਹੀਂ। ਅਸੀਂ ਕਿਸੇ ਵੀ ਰੰਗ ਵਿੱਚ ਰਾਜੀ ਨਹੀਂ ਉਹਦੇ ਪ੍ਰਭੂ ਪਰਮਾਤਮਾ ਦੇ, ਜੋ ਰੰਗ ਕਰਦਾ ਅਸੀਂ ਉਸ ਰੰਗ ਤੋਂ ਔਖੇ ਹੋ ਜਾਂਦੇ ਹਾਂ, ਜੋ ਉਹ ਰਚਨਾ ਰਚਦਾ। ਅੱਗੇ ਮਹਾਰਾਜ ਦੱਸਦੇ ਨੇ, ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਇੱਕ ਖਿਨ ਅੱਖ ਝਮਕਣ ਸਮਾਂ ਜਿੰਨੇ ਵਿੱਚ ਪਤਾ ਨਹੀਂ ਅਰਬਾਂ ਖਰਬਾਂ ਦੀ ਗਿਣਤੀ ਵਿੱਚ ਜੀਵ ਪੈਦਾ ਕਰ ਦਿੰਦਾ। ਖਿੰਨ ਵਿੱਚ, ਅੱਖ ਝਮਕਣ ਦੇ ਸਮੇਂ ਵਿੱਚ ਜੀਵਾਂ ਨੂੰ ਪੈਦਾ ਕਰ ਦਿੰਦਾ ਤੇ ਅੱਖ ਝਮਕਣ ਦੇ ਸਮੇਂ ਵਿੱਚ ਹੀ ਖਤਮ ਕਰ ਦਿੰਦਾ। ਗੁਰਬਾਣੀ ਕਹਿੰਦੀ ਹੈ ਜੀ, ਖਿੰਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ, ਖੰਡ ਬਹਿਰਮੰਡ ਪਤਾਲ ਦੀਪ। ਨੌ ਖੰਡ, ਪਤਾਲ, ਦੀਪ, ਜਿੰਨੀ ਸਾਰੀ ਸ੍ਰਿਸ਼ਟੀ ਆ, ਖੰਡ ਬਹਿਰਮੰਡ। ਵਾਹਿਗੁਰੂ ਮਹਾਰਾਜ ਕਹਿੰਦੇ ਨਾ, ਜਿੰਨੇ ਪਤਾਲ ਆ, ਜਿੰਨੇ ਦੀਪ ਆ, ਜਿੰਨੇ ਖੰਡ ਬ੍ਰਹਮੰਡ ਆ, ਰਵਿਆ ਸਭ ਲੋਈ, ਸਾਰੇ ਥਾਵਾਂ ਤੇ ਵਸਦਾ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਉਹ ਗੁਰੂ ਦਾ ਪਿਆਰਾ ਬੀਬੀ ਆ ਚਾਹੇ ਭਾਈ ਆ, ਜਿਨ੍ਹਾਂ ਤੇ ਕਿਰਪਾ ਕਰਕੇ ਸਮਝ ਦੇ ਦਿੰਦਾ ਨਾ, ਬਖਸ਼ਿਸ਼ ਕਰਦਾ ਹੈ, ਉਹਨਾਂ ਨੂੰ ਸੂਝ ਆ ਜਾਂਦੀ ਆ, ਉਹ ਬੁੱਝ ਲੈਂਦੇ ਨੇ ਗੁਰੂ ਦੀ ਗੱਲ, ਤੇ ਫਿਰ ਨਿਰਮਲ ਜਨ ਸੋਈ, ਫਿਰ ਨਿਰਮਲ ਵੀ ਹੁੰਦੇ ਨੇ ਉਹ। ਨਿਰਮਲ ਮਾਇਨੇ ਪਵਿੱਤਰ, ਕਿਸੇ ਵੀ ਕਿਸਮ ਦਾ ਦਾਗ ਨਹੀਂ ਜ਼ਿੰਦਗੀ ਦੇ ਵਿੱਚ। ਅਗਲਾ ਸ਼ਬਦ ਆਪਾਂ ਜਿਹੜਾ ਲੜੀਵਾਰ ਕਰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ, ਉਹ ਪੌੜੀ ਵਾਲੀਆਂ ਪੰਕਤੀਆਂ ਵਿੱਚੋਂ ਮਹਾਰਾਜ ਕਹਿੰਦੇ, ਤੇਰਾ ਕੀਤਾ ਹੋਏ ਤਾਂ ਕਾਹੇ ਡਰ ਪੀਏ। ਇੱਥੇ ਕੱਲ੍ਹ ਆਪਾਂ ਸਮਾਪਤੀ ਕਰੀ ਸੀ ਵੀ ਜਦੋਂ ਪ੍ਰਭੂ ਪਰਮਾਤਮਾ ਦਾ ਕੀਤਾ ਹੀ ਸਭ ਕੁਝ ਹੁੰਦਾ ਤੇ ਮਹਾਰਾਜ ਕਹਿੰਦੇ ਫਿਰ ਡਰਨ ਦੀ ਕੀ ਲੋੜ ਆ, ਜੋ ਹੋਣਾ ਸੋ ਹੋਈ ਹੈ।
ਜਿਹੜਾ ਕੁਝ ਹੋਣਾ ਹੋ ਕੇ ਰਹਿਣਾ, ਇਹ ਵੀ ਪੰਕਤੀ ਹੈ ਗੁਰਬਾਣੀ 'ਚ। ਇੱਕ ਚਿੰਤਾ ਤਾ ਕੀ ਕੀਜੀਏ ਕੀਜੀਏ ਜੇ ਅਨਹੋਣੀ ਹੋਏ। ਮਹਾਰਾਜ ਕਹਿੰਦੇ ਚਿੰਤਾ ਕਿਉਂ ਕਰਦਾ, ਜਿਹੜਾ ਹੋਣਾ ਹੋ ਕੇ ਹੀ ਰਹਿਣਾ। ਉਹ ਗੁਰੂ ਦੇ ਪਿਆਰੇ ਨੂੰ ਫਿਰ ਭਰੋਸਾ ਹੋ ਜਾਂਦਾ ਵੀ ਠੀਕ ਆ, ਜੋ ਹੋਣਾ ਸੀ ਹੋ ਕੇ ਹੀ ਰਹਿਣਾ, ਹੋ ਗਿਆ ਜੋ ਹੋਣਾ ਸੀ, ਚਿੰਤਾ ਨਾ ਕਰ, ਹੋ ਗਿਆ ਜੋ ਹੋਣਾ ਸੀ, ਅੱਗੇ ਧਿਆਨ ਰੱਖ ਵੀ ਕੁਛ ਤੇਰੇ ਨਾਲ ਮਾੜਾ ਨਾ ਵਾਪਰੇ। ਮਹਾਰਾਜ ਕਹਿੰਦੇ ਨੇ, ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਏ, ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ। ਹੇ ਪ੍ਰਭੂ, ਜੋ ਕੁਝ ਵਾਪਰਦਾ ਹੈ ਤੇਰਾ ਹੀ ਕੀਤਾ ਹੁੰਦਾ ਹੈ, ਤਾਂ ਅਸੀਂ ਕਿਉਂ ਕਿਸੇ ਤੋਂ ਡਰੀਏ? ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ। ਜਿਸ ਨੂੰ ਮਿਲ ਕੇ ਪ੍ਰਭੂ ਦਾ ਨਾਮ ਜਪਿਆ ਜਾਏ, ਉਸ ਅੱਗੇ ਆਪਣਾ ਆਪ ਭੇਟਾ ਕਰ ਦੇਣਾ ਚਾਹੀਦਾ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਨਾਲ ਮਿਲ ਕੇ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਹਾਂ, ਨਾਮ ਜਪਦੇ ਹਾਂ, ਬਸ ਇਹਦੇ ਅੱਗੇ ਸਾਰਾ ਕੁਛ ਅਰਪਣ ਕਰ ਦੇ। ਐਵੇਂ ਇੱਧਰ ਉੱਧਰ ਨਾ ਗੇੜੀਆਂ ਲਾਉਂਦਾ ਫਿਰ ਮਨੁੱਖ, ਨਾ ਗੇੜੀਆਂ ਲਾ, ਬਸ ਟਿਕ ਜਾ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਬੈਸਣ ਦਾ ਮਤਲਬ ਆ ਵੀ ਗੁਰੂ ਘਰ ਨਾਲ ਜੁੜ ਜਾ, ਆਪਦੇ ਮਨ ਦਾ ਵਸੇਬਾ ਗੁਰੂ ਦੇ ਚਰਨਾਂ ਵਿੱਚ ਕਰ ਲੈ, ਭਟਕ ਨਾ, ਇੱਧਰ ਉੱਧਰ ਨਾ ਭਟਕ। ਬਸ ਜੋ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਸ ਨਾਹੀ ਹਾਥ। ਮਹਾਰਾਜ ਕਹਿੰਦੇ ਮਨੁੱਖ ਦੇ ਤਾਂ ਕੋਈ ਹੱਥ 'ਚ ਹੀ ਨਹੀਂ, ਤੂੰ ਮਨੁੱਖ ਨੂੰ ਮਾਨਤਾ ਦੇਈ ਜਾਂਦਾ, ਸਾਡੇ ਫਲਾਨੇ ਮਹਾਂਪੁਰਖ ਆ, ਸਾਡੇ ਢਿਮਕੜੇ ਮਹਾਂਪੁਰਖ ਆ। ਮਹਾਂਪੁਰਖ ਇੱਕੋ ਹੀ ਇੱਕ ਆ, ਮਹਾਂਪੁਰਖ ਆ 35 ਮਹਾਂਪੁਰਖ ਆ ਜਿਨ੍ਹਾਂ ਦੀ ਬਾਣੀ ਦਰਜ ਆ, ਬਾਕੀ ਮਹਾਂਪੁਰਖ ਹੋਰ ਵੀ ਬਹੁਤ ਨੇ। ਇਹ ਨਹੀਂ ਗੱਲ ਹੈ ਵੀ ਮਹਾਂਪੁਰਖ ਨਹੀਂ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਨਹੀਂ ਹੈ, ਉਹ ਕਿਤੇ ਮਹਾਂਪੁਰਖ ਨਹੀਂ? ਮਹਾਂਪੁਰਖ ਹੈ। ਜਿਹੜੇ ਸੱਚ ਦੇ ਰਾਹ ਤੇ ਚੱਲਦੇ ਨੇ ਉਹ ਮਹਾਂਪੁਰਖ ਹੈ, ਬਾਣੀ ਭਾਵੇਂ ਨਹੀਂ ਦਰਜ। ਐਂ ਤਾਂ ਹੁਣ 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਆ, 4 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਨਹੀਂ ਵਿੱਚ। ਹਰਗੋਬਿੰਦ ਸਾਹਿਬ ਦੀ ਬਾਣੀ ਦਰਜ ਨਹੀਂ, ਹਰ ਰਾਏ ਸਾਹਿਬ ਦੀ ਬਾਣੀ ਦਰਜ ਨਹੀਂ, ਹਰਕ੍ਰਿਸ਼ਨ ਸਾਹਿਬ ਦੀ ਬਾਣੀ ਦਰਜ ਨਹੀਂ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਾਣੀ ਦਰਜ ਨਹੀਂ। ਇਹ ਮਹਾਂਪੁਰਖ ਸੱਚ ਦੇ ਰਸਤੇ ਤੇ ਚੱਲਦੇ, ਕਿਉਂਕਿ ਉਦੋਂ ਸਮਾਂ ਉਹੋ ਜਿਹਾ ਸੀ, ਪਹਿਲਾਂ ਬਾਣੀ ਲਿਖਣ ਦਾ ਸਮਾਂ ਸੀ, ਬਾਅਦ ਦੇ ਵਿੱਚ ਇਤਿਹਾਸ ਰਚਣ ਦਾ ਸਮਾਂ ਸੀ। ਕਹਿਣ ਦਾ ਭਾਵ ਆ ਵੀ ਇਸ ਮਹਾਂਪੁਰਖਾਂ ਨਾਲ ਜੁੜ ਕੇ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਜਪ। ਆਏ ਚਿੱਤ ਨਿਹਾਲ ਸਾਹਿਬ ਬੇਸੁਮਾਰ। ਇਹ ਅਗਲੀ ਪੰਕਤੀ ਆ, ਪਹਿਲਾਂ ਵਾਲੀ ਪੰਕਤੀ ਆਪਾਂ ਕਲੀਅਰ ਕਰ ਹੀ ਲਈ। ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ। ਬਸ ਜਿਸ ਨੂੰ ਮਿਲ ਕੇ ਪ੍ਰਭੂ ਦਾ ਨਾਮ ਜਪਿਆ ਜਾਏ, ਉਸ ਅੱਗੇ ਆਪਣਾ ਆਪ ਭੇਟਾ ਕਰ ਦੇਣਾ ਚਾਹੀਦਾ ਹੈ। ਦਰ ਦਰ ਦੇ ਭਿਖਾਰੀ ਨਾ ਬਣੀਏ, ਇੱਕੋ ਘਰ ਦੇ ਮੰਗਤੇ ਰਹੀਏ।
ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਆਏ ਚਿੱਤ ਨਿਹਾਲ ਸਾਹਿਬ ਬੇਸੁਮਾਰ। ਜੇ ਬੇਅੰਤ ਸਾਹਿਬ ਚਿੱਤ ਵਿੱਚ ਆ ਵਸੇ ਤਾਂ ਨਿਹਾਲ ਹੋ ਜਾਈਦਾ ਹੈ। ਨਿਹਾਲ ਮਾਅਨੇ ਖੁਸ਼, ਚੜ੍ਹਦੀ ਕਲਾ, ਹਰ ਵਕਤ ਕਿਸੇ ਵੀ ਕਿਸਮ ਦਾ ਝੋਰਾ ਨਹੀਂ, ਫਿਕਰ ਨਹੀਂ, ਸੰਸਾ ਨਹੀਂ ਸਤਾਉਂਦਾ ਹੈ। ਹੁਣ ਦੂਜਾ ਪੱਖ ਮਾੜਾ ਜਿਹਾ ਦੇਖ ਲਈਏ, ਇਹ ਨਹੀਂ ਹੈ ਵੀ ਘਰ ਦੀਆਂ ਜ਼ਿੰਮੇਵਾਰੀਆਂ ਛੱਡ ਦੇਣੀਆਂ, ਵੀ ਇਹ ਫਿਕਰ ਨਹੀਂ ਕਰਨਾ। ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਉਹਨਾਂ ਦਾ ਫਿਕਰ ਤਾਂ ਰੱਖਣਾ। ਕਿਸੇ ਨੂੰ ਦਵਾਈ ਬੂਟੀ ਦੀ ਜ਼ਰੂਰਤ ਆ, ਕਿਸੇ ਨੂੰ ਗਰਮ ਕੱਪੜੇ ਦੀ ਲੋੜ ਹੈ, ਕਿਸੇ ਨੂੰ ਪ੍ਰਸ਼ਾਦੇ ਪਾਣੀ ਦੀ ਜ਼ਰੂਰਤ ਆ, ਤਾਂ ਉਹ ਪ੍ਰਬੰਧ ਦਾ ਫਿਕਰ ਆਪਾਂ ਰੱਖਣਾ, ਉਹ ਨਹੀਂ ਛੱਡ ਦੇਣਾ। ਉੱਥੋਂ ਵੀ ਜਿਹੜੇ ਭਗੌੜੇ ਨੇ ਉਹਨਾਂ ਨੂੰ ਵੀ ਮਹਾਰਾਜ ਨੇ ਦੱਸਿਆ, ਜਤੀ ਸਦਾਏ ਜੁਗਤ ਨਾ ਜਾਏ, ਛੱਡ ਬਹੇ ਘਰ ਬਾਰ। ਮਹਾਰਾਜ ਕਹਿੰਦੇ ਉਹਨਾਂ ਨੂੰ ਵੀ ਲਾਹਨਤ ਹੈ ਜਿਹੜੇ ਜਤੀ ਤਾਂ ਅਖਵਾਉਂਦੇ ਨੇ, ਜੁਗਤ ਜਾਣਦੇ ਨਹੀਂ ਤੇ ਘਰ-ਬਾਰ ਛੱਡ ਕੇ, ਆਪਦੀਆਂ ਜ਼ਿੰਮੇਵਾਰੀਆਂ ਛੱਡ ਕੇ ਭੱਜ ਗਏ, ਜੰਗਲਾਂ 'ਚ ਲੁੱਕ ਕੇ ਜਾ ਕੇ ਬਹਿ ਗਏ, ਭਗਤੀ ਕਰਦੇ ਆ, ਉਹ ਵੀ ਪ੍ਰਵਾਨ ਨਹੀਂ। ਮਹਾਰਾਜ ਕਹਿੰਦੇ ਆਪਦਾ ਗ੍ਰਹਿਸਤੀ ਜੀਵਨ ਜੀਂਦਾ ਹੋਇਆ, ਘਰ ਪਰਿਵਾਰਕ ਜ਼ਿੰਮੇਵਾਰੀਆਂ ਸਮਝਦਾ ਹੋਇਆ, ਨਾਮ ਬਾਣੀ ਨਾਲ ਜੁੜਿਆ ਰਹਿ। ਬਸ ਅਕਾਲ ਪੁਰਖ ਵਾਹਿਗੁਰੂ ਦੇ ਤੇ ਗੁਰੂ ਦੇ ਘਰ ਵਿੱਚ ਤੂੰ ਪ੍ਰਵਾਨ ਆ। ਹੇਰ ਫੇਰ ਛੱਡ ਦੇ, ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰਨੇ, ਫੇਰ ਪ੍ਰਵਾਨਗੀ ਹੈ। ਅੱਗੇ ਮਹਾਰਾਜ ਨੇ ਦੱਸਿਆ, ਜਿਸ ਨੂੰ ਪੋਹੇ ਕਵਣ ਜਿਸ ਬਲ ਨਿਰੰਕਾਰ, ਤਿਸ ਨਾ ਪੋਹੇ ਵਾਹਿਗੁਰੂ। ਮਹਾਰਾਜ ਨੇ ਇੱਥੇ ਦੱਸਿਆ, ਤਿਸ ਨਾ ਪੋਹੇ ਕਵਣ ਜਿਸ ਬਲ ਨਿਰੰਕਾਰ। ਜਿਸ ਦੇ ਪੱਖ ਤੇ ਨਿਰੰਕਾਰ ਹੋ ਜਾਏ, ਉਸ ਤੇ ਕੋਈ ਦਬਾਅ ਨਹੀਂ ਪਾ ਸਕਦਾ। ਇਤਿਹਾਸ ਗਵਾਹ, ਆਪਾਂ ਰੋਜ਼ ਹੀ ਗੱਲ ਕਰਦੇ ਹਾਂ। 5 ਸਾਲ ਤੇ 7 ਸਾਲ ਦੱਸਿਆ, 7 ਸਾਲ ਤੇ 9 ਸਾਲ ਕਹਿ ਲਓ, 7 ਸਾਲ ਤੇ 9 ਸਾਲ ਹੀ ਦੱਸਦੇ ਨੇ ਆਮ ਇਤਿਹਾਸਕਾਰ। ਉਹਨਾਂ ਦੇ ਵੱਲ ਪ੍ਰਭੂ ਪਰਮਾਤਮਾ, ਉਹਨਾਂ ਤੇ ਕਿਸੇ ਦਾ ਦਬਾਅ ਪਿਆ ਨਹੀਂ, ਕੋਈ ਵੀ ਦਬਾਅ ਨਹੀਂ ਦਬਾ ਸਕਿਆ ਉਹਨਾਂ ਨੂੰ। ਵਜੀਦੇ ਤਾਂ ਕਿੰਨੇ ਭੈੜੀਆਂ ਸ਼ਕਲਾਂ ਵਾਲੇ ਸੀ, ਵੱਡੇ ਵੱਡੇ ਦੈਂਤਾਂ ਵਰਗੇ ਜਲਾਦ, ਜਿਹੜੇ ਨੀਹਾਂ ਵਿੱਚ ਚਿਣਦੇ ਸੀ ਤੇ ਜਿਨ੍ਹਾਂ ਨੇ ਸਾਰਾ ਕੱਟ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਸ਼ਮਕਾਂ ਮਾਰੀਆਂ ਪੁੱਠਿਆਂ ਹੱਥਾਂ ਤੇ, ਇੱਥੇ ਉਂਗਲਾਂ ਤੇ, ਸਿਆਲ ਦਾ ਮਹੀਨਾ, ਨੰਗੇ ਪਿੰਡੇ ਆ। ਕਿੰਨਾ ਦਬਾਅ ਪਾਇਆ ਉਹਨਾਂ ਤੇ, ਦਬਾਅ ਨਹੀਂ ਬਣਿਆ, ਹਰਾ ਨਹੀਂ ਸਕੇ ਉਹਨਾਂ ਨੂੰ। ਜ਼ੋਰ ਬਥੇਰਾ ਲਾ ਲਿਆ ਵਜੀਦੇ ਨੇ, ਬਾਈ ਧਾਰ ਦਿਆਂ ਰਾਜਿਆਂ ਨੇ ਬਥੇਰਾ ਜ਼ੋਰ ਲਾ ਲਿਆ, ਪਰ ਹਰਾ ਨਹੀਂ ਸਕੇ।
ਇਹਨਾਂ ਦੇ ਵੱਲ ਪ੍ਰਭੂ ਪਰਮਾਤਮਾ ਖੜ੍ਹਾ, ਡੋਲਣ ਨਹੀਂ ਦਿੰਦਾ। ਤੱਤੀਆਂ ਤਵੀਆਂ ਤੇ ਬੈਠਣ ਵਾਸਤੇ ਨਹੀਂ ਡੋਲਣ ਦਿੱਤਾ, ਆਰਿਆਂ ਥੱਲੇ ਖੜ੍ਹਨ ਵਾਲਿਆਂ ਨੂੰ ਨਹੀਂ ਡੋਲਣ ਦਿੱਤਾ, ਦੇਗਾਂ ਵਿੱਚ ਕੱਢਣ ਵਾਲਿਆਂ ਨੂੰ ਨਹੀਂ ਡੋਲਣ ਦਿੱਤਾ, ਖੋਪਰ ਤੁੜਵਾਉਣ ਵਾਲਿਆਂ ਨੂੰ ਡੋਲਣ ਦਿੱਤਾ, ਖੋਪਰ ਤੁੜਵਾਉਣ ਵਾਲਿਆਂ ਨੂੰ ਨਹੀਂ ਡੋਲਣ ਦਿੱਤਾ। ਮਹਾਰਾਜ ਨਹੀਂ ਡੋਲਣ ਦਿੰਦੇ ਜਿਹਦੇ ਵੱਲ ਆ। ਗੁਰਬਾਣੀ ਦੀ ਪੰਕਤੀ ਇਹ ਕਹਿੰਦੀ ਹੈ, ਤਿਸ ਨੂੰ ਪੋਹੈ ਕਵਨ, ਉਹਦੇ ਨੇੜੇ ਨਹੀਂ ਕੋਈ ਦਬਾਅ ਪਾ ਸਕਦਾ, ਉਹਨੂੰ ਡਰਾ ਨਹੀਂ ਸਕਦਾ। ਦੁਨੀਆ ਦੀ ਕੋਈ ਵੀ ਤਾਕਤ ਨਹੀਂ ਦਬਾ ਸਕਦੀ ਇਹਨਾਂ ਨੂੰ। ਕਿਹਨਾਂ ਨੂੰ? ਜਿਸ ਦੇ ਪੱਖ ਤੇ ਨਿਰੰਕਾਰ ਹੋ ਜਾਏ। ਜਿਹਦੇ ਪੱਖ ਵਿੱਚ ਪ੍ਰਭੂ ਪਰਮਾਤਮਾ ਨਿਰੰਕਾਰ ਹੋਵੇ ਨਾ, ਉਹਨੂੰ ਨਹੀਂ ਕੋਈ ਡਰਾ ਸਕਦਾ, ਡੁਲਾ ਸਕਦਾ। ਅੱਗੇ ਮਹਾਰਾਜ ਦੱਸਦੇ ਨੇ, ਸਭ ਕਿਛ ਤਿਸ ਕੈ ਬਸ ਨਾ ਕੋਈ ਬਾਹਰ। ਹਰੇਕ ਚੀਜ਼ ਉਸ ਪਰਮਾਤਮਾ ਦੇ ਵੱਸ ਵਿੱਚ ਹੈ, ਉਸ ਦੇ ਹੁਕਮ ਤੋਂ ਪਰੇ ਕੋਈ ਨਹੀਂ, ਕੋਈ ਵੀ ਨਹੀਂ। ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਹੁਕਮ ਤੋਂ ਬਿਨਾਂ ਤਾਂ ਪੱਤਾ ਨਹੀਂ ਝੂਲਦਾ, ਨਹੀਂ ਝੂਲਦਾ। ਜਾਂ ਆਪਾਂ ਕਹਿ ਦਿੰਦੇ ਹੁਕਮ ਤੋਂ ਬਿਨਾਂ ਪੱਤਾ ਹਿਲਦਾ ਨਹੀਂ, ਨਹੀਂ ਹਿਲਦਾ। ਪੱਤੇ ਨੇ ਤਾਂ ਕੀ ਹਿੱਲਣਾ, ਤੂੰ ਵੀ ਨਹੀਂ ਹਿੱਲਣਾ ਸੱਜਣਾ, ਤੂੰ ਵੀ ਨਹੀਂ ਹਿੱਲਣਾ ਉਹਦੇ ਹੁਕਮ ਤੋਂ ਬਿਨਾਂ। ਉਹਦੇ ਹੁਕਮ ਅੰਦਰ ਆਕਸੀਜਨ ਮਿਲ ਰਹੀ ਹੈ ਤਾਂ ਤਾਂ ਹੀ ਹਿੱਲਦਾ ਸਰੀਰ, ਆਹ ਹਰਕਤ ਕਰਦਾ, ਬੋਲ ਰਿਹਾ, ਸੁਣ ਰਿਹਾ। ਉਹਦੇ ਹੁਕਮ ਤੋਂ ਬਿਨਾਂ ਕੁਛ ਵੀ ਨਹੀਂ ਹੁੰਦਾ। ਲਿਖਿਆ ਜੀ ਮਹਾਰਾਜ ਕਹਿੰਦੇ, ਸਭ ਕਿਛ ਤਿਸ ਕੈ ਬਸ ਨਾ ਕੋਈ ਬਾਹਰ, ਸੋ ਭਗਤਾ ਮਨ ਬੁੱਠਾ ਸੱਚ ਸਮਾਹਰ। ਉਹ ਪ੍ਰਭੂ ਭਗਤਾਂ ਦੇ ਮਨ ਵਿੱਚ ਆ ਵਸਦਾ ਹੈ, ਉਹਨਾਂ ਦੇ ਅੰਦਰ ਸਮਾ ਜਾਂਦਾ ਹੈ। ਉਹ ਫਿਰ ਸਾਧੂ ਦੇ ਬਚਨ ਮੰਨਦੀ ਆ ਸੰਸਾਰ, ਸਾਰੀ ਸ੍ਰਿਸ਼ਟੀ ਮੰਨਦੀ ਆ ਫਿਰ ਉਹਨਾਂ ਦੇ ਬਚਨ। ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ, ਜਾਂ ਭਗਤ ਪਿਆਰਿਆਂ ਦੀ ਗੱਲ ਕਰ ਲਈਏ, ਭੱਟ ਸਾਹਿਬਾਨਾਂ ਦੀ ਗੱਲ ਕਰ ਲਈਏ, ਗੁਰਸਿੱਖਾਂ ਦੀ ਗੱਲ ਕਰ ਲਈਏ, ਉਹਨਾਂ ਦੇ ਮਨ ਵਿੱਚ ਸਮਾਇਆ ਹੋਇਆ ਪ੍ਰਭੂ ਪਰਮਾਤਮਾ, ਤਾਂ ਹੀ ਉਹਨਾਂ ਦੇ ਬੋਲ ਮੰਨਦੇ ਨੇ ਲੋਕ। ਗੁਰੂ ਦੀ ਗੱਲ ਕਿਉਂ ਮੰਨਦੇ ਨੇ ਆਪਾਂ? ਗੁਰਬਾਣੀ ਗੁਰੂ ਦੀ ਗੱਲ, ਜਿੱਥੇ ਨਾਨਕ ਨਾਂ ਆਉਂਦਾ, ਭਾਵੇਂ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਉੱਥੇ ਛੇਆਂ ਗੁਰੂਆਂ ਦੀ ਬਾਣੀ ਦੇ ਨਾਲ ਨਾਲ ਗੁਰੂ ਨਾਨਕ ਦਾ ਨਾਮ ਹੀ ਆਊ, ਭਾਵੇਂ ਉਹ ਦੂਜੇ ਪਾਤਸ਼ਾਹ ਦੀ ਬਾਣੀ ਆ, ਚਾਹੇ ਤੀਜਿਆਂ ਦੀ ਆ, ਚਾਹੇ ਚੌਥਿਆਂ ਦੀ ਆ, ਚਾਹੇ ਪੰਜਵਿਆਂ ਦੀ ਆ ਤੇ ਚਾਹੇ ਨੌਵਿਆਂ ਦੀ ਆ, ਨਾਨਕ ਨਾਂ ਹੀ ਆਊਗਾ, ਕਿਉਂਕਿ ਇੱਕ ਰੂਪ ਆ।
ਇਹਨਾਂ ਭਗਤ ਜਨਾਂ ਦੇ, ਇਹਨਾਂ ਮਹਾਂਪੁਰਖਾਂ ਦੇ ਮਨ ਵਿੱਚ ਸਮਾਇਆ ਹੋਇਆ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਬੋਲਦਾ ਉਹਨਾਂ ਦੀਆਂ ਰਚਨਾ ਤੋਂ। ਉਹਨਾਂ ਦੇ ਫਿਰ ਬਚਨ ਆਪਾਂ ਸਿਰ ਮੱਥੇ ਮੰਨਦੇ। ਜਿਹੜਾ ਮੰਨ ਗਿਆ ਉਹ ਵੀ ਉਹਦਾ ਹੀ ਰੂਪ ਹੋ ਗਿਆ, ਜਿਹੜਾ ਨਹੀਂ ਮੰਨਿਆ ਭਾਈ ਉਹ ਤੁਰਿਆ ਫਿਰੇ, ਧੂੜ ਧੁੱਪ ਧੱਕੇ ਖਾਂਦਾ ਫਿਰਦਾ ਰਹੇ। ਕਿ ਗੁਰੂ ਸਾਹਿਬ ਨੇ ਤਾਂ, ਗੁਰੂ ਨੌਵੇਂ ਪਾਤਸ਼ਾਹ ਨੇ ਤਾਂ ਸ਼ਹੀਦੀ ਇਸ ਕਰਕੇ ਦਿੱਤੀ ਹੈ ਵੀ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ, ਅਸੀਂ ਕਿਸੇ ਤੇ ਦਬਾਅ ਪਾ ਕੇ ਨਹੀਂ ਆਪਦੀ ਗੱਲ ਮਨਾ ਸਕਦੇ। ਹਾਂ, ਪਰਮਾਤਮਾ ਵਾਲਾ ਰਸਤਾ ਦੱਸ ਦਿੰਦੇ ਹਾਂ, ਗੁਰੂ ਵਾਲਾ ਰਸਤਾ ਦੱਸ ਸਕਦੇ ਹਾਂ। ਜੇ ਕੋਈ ਮੰਨ ਗਿਆ ਵਾਹ ਵਾਹ, ਜਿਹਨੇ ਨਹੀਂ ਮੰਨਣਾ ਉਹ ਵੀ ਵਾਹ ਵਾਹ, ਆਪਦੇ ਵਿਚਾਰਾਂ ਪ੍ਰਤੀ ਜੀਵਨ ਬਸਰ ਕਰੇ। ਮਨੁੱਖ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਮਨੁੱਖੀ ਵਿਚਾਰਾਂ ਦੀ ਖਾਤਰ ਸ਼ਹੀਦੀ ਦਿੱਤੀ ਹੈ, ਨਾ ਕਿ ਹਿੰਦੂ ਧਰਮ ਦੀ ਖਾਤਰ ਨਹੀਂ ਸ਼ਹੀਦੀ ਦਿੱਤੀ, ਕਿਸੇ ਵੀ ਧਰਮ ਦੀ ਖਾਤਰ ਨਹੀਂ ਸ਼ਹੀਦੀ ਦਿੱਤੀ। ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਤੇ ਮਨੁੱਖੀ ਵਿਚਾਰਾਂ ਦੀ ਆਜ਼ਾਦੀ ਵਾਸਤੇ ਕੁਰਬਾਨੀ ਕੀਤੀ ਆ ਗੁਰੂ ਨੌਵੇਂ ਪਾਤਸ਼ਾਹ ਨੇ। ਤੇ ਫਿਰ ਉਸ ਤੋਂ ਬਾਅਦ ਦੇਖੋ ਕਿੰਨੀਆਂ ਸ਼ਹੀਦੀਆਂ ਹੋਈਆਂ, ਕਿੰਨੀਆਂ ਕੁਰਬਾਨੀਆਂ ਹੋਈਆਂ, ਦਸ਼ਮੇਸ਼ ਪਿਤਾ, ਬੱਚੇ, ਸਾਹਿਬਜ਼ਾਦੇ, ਸ਼ਹੀਦ ਸਿੰਘ ਸਿੰਘਣੀਆਂ। ਪਹਿਲੀ ਸ਼ਹੀਦੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਆ, ਜਦੋਂ ਆ ਗੁਰੂ ਗ੍ਰੰਥ ਸਾਹਿਬ ਤਿਆਰ ਕੀਤਾ, ਇਹਦੀ ਖਾਤਰ ਹੋਈ ਆ ਸ਼ਹੀਦੀ ਗੁਰੂ ਅਰਜਨ ਸਾਹਿਬ ਦੀ ਵੀ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ 20 ਦੇਗ ਵਿੱਚ ਬਾਲਿਆ ਗਿਆ, ਵੱਡਾ ਦੇਗਾ ਰੱਖ ਕੇ ਪਾਣੀ ਉੱਬਲਦੇ ਵਿੱਚ ਬਿਠਾਇਆ ਗਿਆ ਗੁਰੂ ਸਾਹਿਬ ਨੂੰ। ਉਸ ਤੋਂ ਬਾਅਦ ਤੱਤੀਆਂ ਤਵੀਆਂ ਤੇ ਸਾੜਿਆ ਗਿਆ ਸਰੀਰ, ਗਰਮ ਰੇਤ ਪਾਈ ਗਈ, ਪਾਣੀ ਵਿੱਚ ਡੋਬਿਆ ਗਿਆ। ਗੁਰੂ ਸਾਹਿਬ ਨੂੰ ਸਿਰਫ ਤੇ ਸਿਰਫ ਇਹ ਗੁਰਬਾਣੀ ਦਾ ਗ੍ਰੰਥ ਰਚਨ ਕਾਰਨ ਜਦੋਂ ਗੁਰੂ ਆਦਿ ਗ੍ਰੰਥ ਦੀ ਸੰਪਾਦਨਾ ਹੋਈ ਹੈ, ਇਹਦੇ ਇਵਜ਼ ਦੇ ਵਿੱਚ ਸ਼ਹੀਦੀ ਦੇਣੀ ਪਈ। ਉਦੋਂ ਬਾਅਦ ਫਿਰ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਤੇ ਜ਼ੁਲਮ ਨਾਲ ਟੱਕਰ ਲੈਣੀ ਸ਼ੁਰੂ ਕਰੀ। ਜੰਗ ਯੁੱਧ ਹੁੰਦੇ ਰਹੇ, ਚਾਰ ਜੰਗ ਹੋਏ ਆ ਹਰਗੋਬਿੰਦ ਸਾਹਿਬ ਨਾਲ ਵੀ ਚੜ੍ਹ ਕੇ ਆਏ। ਚੜ੍ਹ ਕੇ ਆਇਆਂ ਦਾ ਮਾਣ ਤਾਣ ਕੀਤਾ, ਕਿਸੇ ਦੇ ਚੜ੍ਹ ਕੇ ਨਹੀਂ ਗਿਆ ਗੁਰੂ ਘਰ। ਨਾ ਦਸ਼ਮੇਸ਼ ਪਿਤਾ ਜੀ ਕਿਤੇ ਨਹੀਂ ਚੜ੍ਹ ਕੇ ਗਏ। ਫਿਰ ਚੜ੍ਹ ਕੇ ਆਇਆ ਤਾਂ ਬਾਬਾ ਬੰਦਾ ਸਿੰਘ ਬਹਾਦਰ ਚੜ੍ਹ ਕੇ ਆਇਆ, ਉਹਨੂੰ ਤੋਰਿਆ ਥਾਪੜਾ ਦੇ ਕੇ ਗੁਰੂ ਗੋਬਿੰਦ ਸਿੰਘ ਨੇ ਵੀ ਜਾਓ ਪੰਜਾਬ ਵਿੱਚ ਜਾਓ, ਹੁਣ ਆਹ ਕੁਛ ਹੋ ਗਿਆ ਉੱਥੇ ਵੀ ਜ਼ੁਲਮ ਦੀ ਹੁਣ ਹੱਦ ਨਹੀਂ ਰਹੀ ਤੇ ਜਾ ਕੇ ਸੋਧੇ ਲਾਓ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਸਰਹੰਦ ਫਤਿਹ ਕੀਤੀ, ਵਜੀਦੇ ਨੂੰ ਖਿੱਚ ਖਿੱਚ ਕੇ ਮਾਰਿਆ ਫਿਰ, ਜਿਹਨੇ ਨੀਹਾਂ ਵਿੱਚ ਚਿਣਨ ਦਾ ਹੁਕਮ ਦਿੱਤਾ ਸੀ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ ਸਿੱਟ ਕੇ।